ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਉਹਦਾ ਵਚਨ ਪਿਆਰਾ ਸ਼ਹਿਦ ਦੇ ਨਾਲੋਂ ਮਿੱਠਾ ਲੱਗਦਾ ਏ। ਉਹਦਾ ਵਚਨ ਪਿਆਰਾ ਸ਼ਹਿਦ ਦੇ ਨਾਲੋਂ ਮਿੱਠਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਪਾਕ ਰੂਹ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਜਿਹਦੇ ਵੱਲ ਯਹੋਵਾ ਹੋਵੇ ਤਾਂ ਉਹਦਾ ਦੁਸ਼ਮਣ ਕਿਹੜਾ ਏ? ਜਿਹਦੇ ਵੱਲ ਯਹੋਵਾ ਹੋਵੇ ਤਾਂ ਉਹਦਾ ਦੁਸ਼ਮਣ ਕਿਹੜਾ ਏ? ਹੋਵੇ ਦਾਊਦ ਵਾਂਗ ਬਾਲਕ ਪਰ ਈਮਾਨ ਵਡੇਰਾ ਏ। ਹੋਵੇ ਦਾਊਦ ਵਾਂਗ ਬਾਲਕ ਪਰ ਈਮਾਨ ਵਡੇਰਾ ਏ। ਉਹਦੇ ਮੂਹਰੇ ਖੜ੍ਹਾ ਗੋਲੀਅਤ ਵੀ ਬੜਾ ਨਿੱਕਾ ਲੱਗਦਾ ਏ। ਉਹਦੇ ਮੂਹਰੇ ਖੜ੍ਹਾ ਗੋਲੀਅਤ ਵੀ ਬੜਾ ਨਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਪਾਕ ਰੂਹ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਪਾਕ ਰੂਹ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਜਿਹੜਾ ਪਰਮ ਪਿਤਾ ਦੀ ਛਤਰ ਛਾਇਆ ਵਿੱਚ ਹਰ ਪਲ ਰਹਿੰਦਾ ਏ। ਜਿਹੜਾ ਪਰਮ ਪਿਤਾ ਦੀ ਛਤਰ ਛਾਇਆ ਵਿੱਚ ਹਰ ਪਲ ਰਹਿੰਦਾ ਏ। ਜਿਹੜਾ ਉਹਦੇ ਪਾਕ ਪਰਾਂ ਦੀ ਠੰਡੀ ਛਾਂ ਵਿੱਚ ਬਹਿੰਦਾ ਏ। ਜਿਹੜਾ ਉਹਦੇ ਪਾਕ ਪਰਾਂ ਦੀ ਠੰਡੀ ਛਾਂ ਵਿੱਚ ਬਹਿੰਦਾ ਏ। ਉਹਦੇ ਮੱਥੇ ਨਾ ਬਦਨਾਮੀ ਦਾ ਕੋਈ ਟਿੱਕਾ ਲੱਗਦਾ ਏ। ਉਹਦੇ ਮੱਥੇ ਨਾ ਬਦਨਾਮੀ ਦਾ ਕੋਈ ਟਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਪਾਕ ਰੂਹ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਰੰਗ ਵਿੱਚ ਰੰਗਿਆਂ ਹੋਇਆਂ ਨੂੰ ਜੱਗ ਫਿੱਕਾ ਲੱਗਦਾ ਏ।